ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਬੱਸ ਆ ਚੁੱਕੀ ਆ। ਮਾਰਨਿੰਗ ਟਾਈਮ ਹੋ ਗਿਆ, 2:30 ਵੱਜ ਚੁੱਕੇ ਆ। ਚੱਲੇ ਆ ਅੱਜ ਆਪਾਂ ਕਪਾਲ ਮੋਚਨ।
ਆਜੋ ਆਜੋ ਮੁੰਡਿਓ, ਆਜੋ, ਉਤਰਿਆ ਹੁਣ।
ਹੁਣ ਪਾਉਂਦੇ ਆ ਸਨੈਪਾਂ।
ਸਾਹਮਣੇ ਕੀ ਲਿਖਿਆ ਆ? ਓਏ ਉੱਪਰ ਨਹੀਂ ਜੱਗੀ, ਨਹੀਂ ਥੱਲੇ, ਨੀਚੇ ਮਹਾਦੇਵ ਸਟੋਰ ਦੇ ਉੱਤੇ ਕੀ ਲਿਖਿਆ? ਤੁਸੀਂ ਬਾਹਰ ਪਲੱਸ 2 ਚੋਂ ਯਾਰ ਮੁੰਡਿਓ ਕੀ ਕਰਦੇ? ਪਲੱਸ 2 ਚ ਪੜ੍ਹਦੇ ਹੋ ਤੁਸੀਂ? ਤੇ ਰੁਕੇ ਆ। ਚਾਹ ਪੀਣੀ ਆ?
ਜਾ ਕੇ ਕਹਿੰਦਾ ਸੀ ਯਹੀ ਵਾਲੀ ਦੂੰਗਾ ਜੀ।
ਓ ਚਾਹ ਚੂ ਪੀ ਲਓ ਮੁੰਡਿਓ।
ਕਿੰਨੇ ਆ ਪਿੱਛੇ ਬੜਾ
ਕਿੰਨਾ ਟਾਈਮ ਹੋ ਗਿਆ?
ਦੇਖੋ ਭਾਈ, ਅਸੀਂ ਆਏ ਆ ਇੱਥੇ ਕਪਾਲ ਮੋਚਨ।
ਪਹੁੰਚ ਚੁੱਕੇ ਹਾਂ ਕਪਾਲ ਮੋਚਨ। Let's go.
ਪੂਰਾ ਜੰਗਲ ਵਰਗਾ ਮਾਹੌਲ ਆ ਜੀ ਇਹ ਰਸਤੇ ਦਾ। ਇਹ ਇਦਾਂ ਹੀ ਕੱਚਾ ਰਾਹ ਬਣਿਆ ਹੋਇਆ ਲੋਕਾਂ ਦਾ ਜਾਣ ਲਈ ਇਹਦੇ ਉੱਪਰ।
ਕੁਛ ਲੋਕ ਬੋਲ ਰਹੇ ਨੇ ਅੱਗੇ, ਸ਼ਾਇਦ ਉਹਨਾਂ ਦਾ ਟੈਂਟ ਲੱਗਾ ਹੋਵੇ। ਹਾਂ, ਇਹ ਇੱਥੇ ਖਾਣਾ ਖੂਣਾ ਬਣਾਉਂਦੇ ਨੇ, ਰੋਟੀ ਪਾਣੀ ਆਏ ਗਿਆਂ ਨੂੰ ਮੁੱਲ ਵੇਚਦੇ ਨੇ। ਮੱਕੀ ਦੀਆਂ ਰੋਟੀਆਂ ਤੋਂ ਸਾਗ ਹੁੰਦਾ ਇਹਨਾਂ ਕੋਲ, ਪਰ ਹਾਲੇ ਤਿਆਰੀ ਨਹੀਂ ਹੋਈ ਇਹਨਾਂ ਦੀ ਕੋਈ ਵੀ। ਹਾਂ, ਆਹ ਦੇਖੋ, ਇਹ ਬੈਠੇ ਨੇ ਰਸਤੇ 'ਚ ਇਹ ਬਣਾਉਣ ਲਈ। ਇਹ ਸਾਗ ਰੋਟੀ ਬਣਾਉਂਦੇ ਨੇ। ਇਹ ਦੇਖੋ, ਇਹ ਜਿਹੜੇ ਬੈਠੇ ਨੇ ਰਸਤੇ 'ਚ ਨਾ, ਆਪਾਂ ਫਟਾਫਟ ਚੱਲੀ ਜਾਂਦੇ ਹਾਂ ਗਾਹਾਂ ਜਾ ਕੇ। ਹਲੇ ਸੀੜੀਆਂ ਆਉਣਗੀਆਂ ਪੱਕੀਆਂ, ਹਲੇ ਤਾਂ ਇਹ ਕੱਚਾ ਹੀ ਰਸਤਾ ਹੀ ਇੱਦਾਂ ਹੀ, ਕਿਉਂਕਿ ਜਦੋਂ ਮੀਂਹ ਪੈ ਜਾਂਦਾ ਜ਼ੋਰਾਂ ਦਾ, ਇਹ ਸਾਰੇ ਪਹਾੜ ਪੱਥਰ ਰੁੜ ਕੇ ਇੱਦਾਂ ਆ ਜਾਂਦੇ ਆ, ਰਸਤਾ ਉਬੜਾ ਖੁਬੜ ਹੋ ਜਾਂਦਾ। ਜਿਹੜੇ ਉਹ ਲੋਕ ਬੈਠੇ ਸੀ ਰਸਤੇ ਵਿੱਚ ਝੁੱਗੀਆਂ ਪਾਈ, ਇਹ ਮਤਲਬ ਕੱਲ੍ਹ ਤੱਕ ਇਹਨਾਂ ਦਾ ਇੱਥੇ ਚਾਲੂ ਹੋ ਜਾਣਾ ਲੰਗਰ, ਚਾਹ ਪਾਣੀ ਦਾ, ਰੋਟੀ ਦਾ। ਇਹ ਵੇਚਣਗੇ ਲੋਕਾਂ ਨੂੰ 20-20 ਰੁਪਏ ਦੀਆਂ ਦੋ ਰੋਟੀਆਂ ਇੱਦਾਂ। ਇਹਨਾਂ ਨੇ ਉਹੀ ਕਮਾਈ ਕਰਨੀ ਹੈ ਜੀ 6-7 ਦਿਨ ਇੱਥੇ ਜਿਹੜਾ ਮੇਲਾ ਚੱਲਣਾ ਮਾਤਾ ਮੰਤਰਾ ਦੇਵੀ ਦਾ। ਚਲੋ ਜੀ, ਥੋੜ੍ਹੇ ਚਿਰ ਬਾਅਦ ਫਿਰ ਮਿਲਦੇ ਆ ਤੁਹਾਨੂੰ ਚੜ੍ਹਾਈ ਚੜ੍ਹਦੇ ਹੋਏ।
ਆਹ ਦੇਖ ਲਓ ਜੀ, ਮੁੰਡੇ ਆਨੰਦ ਮਾਣਦੇ ਹੋਏ। ਉਹ ਇੱਕ ਨੂੰ ਉਹ ਦੇਖ ਲਓ ਜੀ, ਉਹ। ਵਿਊ ਬਹੁਤ ਹੀ ਘੈਂਟ ਆ ਰਿਹਾ।
ਇੱਕ ਮੇਰੇ ਮੁੰਡੇ ਨਾਲ ਖਿੱਚੀ, ਮੇਰੇ ਮੁੰਡੇ ਨਾਲ ਬਸ।
ਆਹ ਦੇਖੋ ਜੀ, ਆਹ ਇੱਕ ਮੁੰਡੇ ਦਾ ਬਾਥਰੂਮ ਹੀ ਨਿਕਲਦਾ।
ਆਹ ਦੇਖੋ, ਇੱਦਾਂ ਰਸਤੇ ਦੇ ਵਿੱਚ ਟੈਂਟ ਲਾ ਕੇ ਆ ਜਾਂਦੇ ਆ ਰਸਤੇ 'ਚ। ਸਾਹ ਹੀ ਬਹੁਤ ਚੜ੍ਹਦਾ ਵਾ, ਦਮ ਬਹੁਤ ਚੜ੍ਹ ਜਾਂਦਾ ਇੱਥੇ ਆ ਕੇ, ਇੱਕੋ ਦਮ ਚੜ੍ਹਾਈ ਚੜ੍ਹਦੇ ਚੜ੍ਹਦੇ।
ਹਾਏ। ਉਹ ਦੇਖੋ, ਪਿੱਛੇ ਰਹਿ ਗਏ, ਬਾਕੀ ਬੰਦੇ ਆਪਣੇ ਸਾਰੇ ਆ ਰਹੇ, ਹੌਲੀ ਹੌਲੀ ਮਗਰ ਮਗਰ ਆ ਰਹੇ ਨੇ। ਮੈਂ ਪੌਜ਼ ਕਰਕੇ ਦਿਖਾਉਂਦਾ ਤੁਹਾਨੂੰ। ਉਹ ਦੇਖੋ ਆ ਰਹੇ। ਬਾਅਦ ਜੀ ਗਾਂਹ ਪੌੜੀਆਂ ਦਾ ਕੰਮ ਚਾਲੂ ਹੋਇਆ ਨਾ ਇੱਥੋਂ, ਤੇ ਮੰਦਰ ਦੀ ਸ਼ੁਰੂਆਤ ਹੋ ਜਾਂਦੀ ਇੱਥੋਂ ਘੰਟੀ ਵਜਾ ਕੇ। ਤੁਹਾਡੇ ਸਾਹਮਣੇ ਹੀ ਆ, ਦੇਖੋ। ਉਹ ਪੁਰਾਣਾ ਮੰਦਰ ਆ, ਤਾਂ ਹੌਲੀ ਹੌਲੀ ਉਹ ਨਵਾਂ ਗੇਟ ਬਣਾਇਆ ਗਿਆ ਉੱਧਰ ਦੀ। ਨਵੇਂ ਗੇਟ ਵਾਲੇ ਪਾਸੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਵਲੌਗ ਬਹੁਤ ਲੰਬਾ ਚਲੇ ਜਾਣਾ ਕਿਉਂਕਿ ਚੜ੍ਹਾਈ ਬਹੁਤ ਆ। 4 ਦਿਨ ਦਾ ਮੇਲਾ ਇੱਥੇ। ਇੱਧਰ ਦੀ, ਇੱਧਰ ਦੀ ਆ ਰਹੇ, ਇੱਧਰ ਦੀ ਨਵੀਂ ਐਂਟਰੀ ਸਾਹਮਣੇ ਦੀ ਬਣੀ ਹੋਈ ਆ। ਆਹ ਦੇਖੋ, ਨਵਾਂ ਗੇਟ ਇੱਧਰ ਦੀ ਬਣ ਗਿਆ ਹੁਣ। ਪਹਿਲਾਂ ਜਿਹੜਾ ਪਿੱਛੇ ਦਿਖਾਈ ਤੁਹਾਨੂੰ, ਉਹ ਪੁਰਾਣਾ ਗੇਟ ਸੀਗਾ, ਇਹ ਨਵਾਂ ਗੇਟ ਆ ਜੀ ਇੱਥੇ ਬਣਿਆ ਹੋਇਆ।
ਅੰਕਲ, 10 ਰੁਪਏ ਦੇ ਦੋ।
ਹਲੇ ਨਹੀਂ ਬੇਟਾ, ਆਂਦੇ ਹੋਏ ਮਿਲਾਂਗੇ।
ਅੰਕਲ ਦੇ ਦੋ।
ਆਂਦੇ ਹੋਏ ਬੇਟੇ, ਆਤੇ ਹੋਏ। ਆਜੋ, ਆਜੋ ਫਟਾਫਟ ਹਿੰਮਤ ਨਾਲ।
ਭਈਆ।
ਕੋਈ ਨਹੀਂ, ਹੌਲੀ ਹੌਲੀ ਦਮ ਲੈ ਕੇ ਚੜ੍ਹਦੇ ਜਾਓ ਬਾਈ, ਹੌਲੀ ਹੌਲੀ। सांस फूल रही है बहुत ज़्यादा भाई। ये 3 किलोमीटर की पौड़ियाँ हैं, सीढ़ियाँ। इससे तो कच्चा रास्ता बढ़िया था मेरे भाई। ओहो। इधर से क्यों जा रहा है तू?
ओहो। ये रास्ते में बैठने के लिए बनी हुई जगह। ओहो, ये पीने के लिए टैंकी, पानी पीने का। आते हुए बेटे, आते हुए मिलेंगे।
ਪਹੁੰਚ ਚੁੱਕਿਆ ਮੈਂ ਤਾਂ। ਬਾਕੀ ਉਹ ਆ ਰਹੇ ਆ ਮਗਰ।
सामने सूर्य देव चढ़ते हुए, अपनी धूप बिखराते हुए पहाड़ियों में। क्या करूं कमेंटरो, आवाज नहीं साफ आ रही, सांस बहुत फूल रही है। ओहो, वो बच्चे हैं, भाग के चढ़ जाते हैं, हम जैसी उम्र वालों को थोड़ा टाइम लगता है। 5 मिनट बैठ के रेस्ट कर लो रे। हाँ हाँ बच्चों, कहाँ से आ रहे हो? ऊपर से, मंदिर से? वाह जी वाह, आते हुए। हाँ। बहुत ही तीखी चढ़ाई है, अब बोला नहीं जा रहा क्योंकि गला सूख गया। रास्ते में थोड़ी सी लिमका भी ले लिए, गलती कर दी मैंने लिमका पी के, उससे सांस चढ़ने लगी और ज़्यादा गला सूख गया। हो, देखिए यहाँ का व्यू। हाँ। अभी जितना चल के आए हैं उसमें आधा है, आधा रहता है। जब मंदिर दिखने लगे आपको दिखाएंगे। ये देखिए, यहाँ से रास्तों से होते हुए, ये तकरीबन कच्चा रास्ता होता था तकरीबन। ये पिछले 1.5 साल से ऐसे रेलिंग लगा के साथ में पकड़ के चढ़ने के लिए बनाया है। सामने खूबसूरत नज़ारा।
यहाँ आके थोड़ी सांस सही हो जाती है, क्योंकि हवा ऊपर ही हो जाती है बहुत साफ। चलो दोस्तों, आपको आगे चल के मिलेंगे, क्योंकि अभी बहुत दूर तक जाना है। शायद व्लॉग ज़्यादा बड़ा हो जाए। चैनल को लाइक, कमेंट और सब्सक्राइब कर दीजिए। Thank you. ਨੇੜੇ ਪਹੁੰਚਦੇ ਹੋਏ ਸਵੇਰ ਦੀ ਕਿਰਨਾਂ ਦੇ ਨਾਲ। ਪਿੱਛੇ ਸਾਡੇ ਕੋਈ ਸਾਥੀ ਰਹਿ ਗਏ, ਮੌਂਕੀਆਂ ਨੇ ਉਹਨਾਂ ਤੋਂ ਸਮਾਨ ਖੋਹ ਲਿਆ। ਹੁਣ ਇੱਥੋਂ ਦੋ ਤਿੰਨ ਜਣਿਆਂ ਨੂੰ ਭੇਜਾਂਗੇ ਵਾਪਸ, ਉਹਨਾਂ ਦੀ ਹੈਲਪ ਕਰਨੀ ਪਿੱਛੇ। ਤੇ ਉਹਨਾਂ ਨੇ ਮੱਥਾ ਉੱਪਰ ਟੇਕ ਲਿਆ ਹੋਇਆ ਵਾ ਮੰਦਰ ਦੇ, ਇਸ ਕਰਕੇ ਉਹਨਾਂ ਨੂੰ ਭੇਜਾਂਗੇ ਜੀ। ਉਹ ਦੇਖੋ ਸਾਹਮਣੇ ਮੰਦਰ ਦਿਖ ਰਿਹਾ। ਬਾਕੀ ਤੁਹਾਨੂੰ ਅੰਦਰ 'ਚ ਜਾ ਕੇ ਦਰਸ਼ਨ ਕਰਕੇ ਦਿਖਾ ਕੇ ਮਿਲਦੇ ਹਾਂ ਅੱਗੇ ਤੁਹਾਨੂੰ।
ਆਹ ਦੇਖੋ ਜੀ, ਅਸੀਂ ਆ ਚੁੱਕੇ ਹਾਂ ਇੰਨੀ ਉੱਪਰ। ਸਾਡੀ ਬੱਸ ਜਾ ਕੇ ਉਹ ਉੱਥੇ ਖੜੀ ਹੋਈ ਆ। ਦੇਖੋ ਮੇਰੇ ਵੀਰੋ, ਉਹ ਇੰਨਾ ਏਰੀਆ, ਉਹ ਸਾਰਾ ਪਰੇ ਦੀ ਜੰਗਲ ਵਿੱਚ ਦੀ ਕ੍ਰਾਸ ਕਰਕੇ ਆ ਗਏ। ਥੱਕ ਗਿਆ ਮੁੰਡਾ, ਸਾਹੋਂ ਸਾਹੀ ਹੋਇਆ ਫਿਰਦਾ।
ये देखिए, हम मंदिर पे पहुंच गए हैं दर्शन करने के लिए। यात्री पहुंच गए मत्था टेकने। तो ये यहाँ ਸਾਰੇ ਚਾੜ੍ਹ ਦੇ। ਜੈ ਮਾਤਾ ਮਾਤਾ ਦੀ। जय माता की, जय माता की। इसी में डालने पड़ने जी।
ਦੇਖੋ ਜੀ, ਇਹ ਵਿਊ ਆ ਸਾਰਾ ਉੱਪਰੋਂ, ਇਹ ਸਾਰਾ ਵਿਊ ਆ।
ਹਾਂਜੀ, ਫਾਈਨਲੀ ਅਸੀਂ ਆ ਚੁੱਕੇ ਹਾਂ ਉੱਪਰ। ਉੱਥੇ ਲੰਗਰ ਵੀ ਤਿਆਰ ਹੋ ਰਿਹਾ।
यहाँ मन्नतें पूरी होती हैं। धागा बांध के खोल दो और बांध दो मंदिर में, आपकी मनोकामनाएं पूरी हो जाएंगी सभी यहाँ पे। यहाँ से मंदिर में मत्था टेक के साथ में ही गणेश महाराज जी की मूर्ति है, शक्ति मंदिर। जय गणपति बप्पा, मनोकामनाएं पूरी कीजिए हमारी। ये शिखर से हैं, वो देखिए वहाँ से चलते हुए आए हैं। यहाँ से वो ब्लैक कलर की गाड़ी खड़ी है हमारी नीचे। पूरी 3 किलोमीटर की चढ़ाई चढ़कर ऊपर आए हैं। देखिए यहाँ से वो दरिया दिखता है।
वो देखिए सरोवर दिखता है यहाँ। कौन सा सरोवर था वो? कुंड है। केड़ा कुंड है वो यार, नाम भूल गया मैं, शक्ति कुंड खनी। अभी यहाँ से जाते हुए उसके दर्शन करेंगे। देखिए क्या खूबसूरत नज़ारा है यहाँ पे। ये कपाल मोचन का मेला होता है 6 दिन के लिए, दिवाली के 15 दिन बाद लगता है। मतलब जो गुरु नानक देव जी का बर्थडे आता है उससे 4 दिन पहले जो मेला लगता है। और दुनिया श्रद्धालु बहुत दूर दूर से यहाँ पहुँचते हैं अपनी मनोकामनाएं लेकर, और माता जी उनकी सबकी झोलियाँ भर देती है यहाँ से अंदर से। चलो दोस्तों, अब आपको मैं रास्ते में वापस मिलूँगा फिर। Thank you. ये देखिए जी, मंदिर की एंट्री यहाँ से होती है। ऊपर भी लिख रहा है माता मंत्रा देवी पूजा स्थान और यहाँ से एंट्री होके मंदिर में मनोकामनाएं मानी जाती हैं।
ਆਹ ਦੇਖੋ, ਆਹ ਜਗ੍ਹਾ ਮਾਤਾ ਜੀ ਦੀ। ਆ ਬੂਟ ਪਾ ਰਿਹਾ ਸਾਡਾ ਜਸ਼ਨ। ਇਧਰਲੀ ਸਾਈਡ ਵੀ ਮਾਤਾ ਜੀ ਦੀ ਮੂਰਤੀ ਤੇ ਗਣੇਸ਼ ਜੀ ਦੀ ਉਹ ਪਈ ਆ ਮੂਰਤੀ। ਆਹ ਦੇਖੋ ਆਪਾਂ, ਉਹ ਦੇਖੋ ਇੰਨੀ ਨੀਚੋਂ ਇੱਥੇ ਤੱਕ ਆ ਗਏ। ਆ ਇੰਨਾ ਏਰੀਆ ਸਾਰਾ ਕ੍ਰਾਸ ਕਰਦੇ ਹੋਏ ਪੂਰਾ ਇੱਧਰ ਮੀਨਿੰਗ ਕਿ ਰਾਹ ਬਹੁਤ ਖਰਾਬ ਆ, ਵਿੱਚੋਂ ਕੱਚਾ ਤੇ ਕਾਫੀ ਹੱਦ ਤੱਕ ਬਣਾ ਵੀ ਦਿੱਤਾ ਹੋਇਆ।
ਅਭੀ ਨੂੰ ਸਿੱਟੇ ਨਾ ਪਹਾੜੀ ਦਾ, ਉਹਦੇ ਕੋ ਬਾਂਦਰ ਦੇਖਣਾ ਭਾਈ। ਦੇਖੋ ਭਾਈ, ਅਸੀਂ ਕਿੰਨੀ ਉਚਾਈ ਚੜ੍ਹ ਕੇ ਆਏ ਆ। ਉਹ ਜਗ੍ਹਾ ਜਿਹੜੀ ਹੈਗੀ ਆ, ਉੱਥੋਂ ਅਸੀਂ ਬੱਸ ਖੜਾਈ ਆ, ਉੱਥੋਂ ਤੁਰ ਕੇ ਪੂਰਾ ਐਨ ਘੁੰਮ ਕੇ ਅਸੀਂ ਇੱਥੇ ਪਹੁੰਚੇ ਆ। ਇਹ ਹੈਗੀ ਆ ਪਹਾੜੀ ਦੀ ਸਭ ਤੋਂ ਉੱਚੀ ਜਗ੍ਹਾ ਇਹ
ਜਿੱਥੇ ਮਾਤਾ ਦਾ ਮੰਦਿਰ ਬਣਿਆ ਹੋਇਆ।
ਹੈਗਾ ਮਾਤਾ ਮੰਤਰਾ ਦਾ ਮੰਦਿਰ।
ਉਹ ਸਾਡੇ ਅੰਕਲ।
ਹੁਣ ਅਸੀਂ ਫੇਰ ਥੱਲੇ ਜਾਵਾਂਗੇ।
ਹੁਣ ਵਾਪਸੀ ਦੀ ਤਿਆਰੀ ਹੋ ਰਹੀ ਆ।